ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖਾ ਸਿਧਾਣਾ ਤੇ ਜਾਂ ਉਹਦੇ ਪਿੱਛੇ ਤੁਰਨ ਵਾਲੇ ਬਹੁਤੇ ਨਸ਼ੇੜੀ ਹੁੰਦੇ ਨੇ ਤੇ ਜਾਂ ਫੁਕਰੇ ਹੁੰਦੇ ਨੇ, ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ ਹੈ। ਤੇ ਅੱਜ ਤੱਕ ਕੋਈ ਪੰਜਾਬ ਨੂੰ ਬਚਾਉਣ ਵਾਲਾ ਕੰਮ ਤੇ ਕੀਤਾ ਨਹੀਂ, ਕੇਵਲ ਉਗਰਾਹੀਆਂ ਹੀ ਕੀਤੀਆਂ ਨੇ। ਤੇ ਲੱਖੇ ਦੇ ਨਾਮ ਨਾਲ ਵੀ ਜਿਹੜਾ ਤਖੱਲਸ ਲੱਗਿਆ ਹੋਇਆ, ਉਹ ਗੈਂਗਸਟਰ ਦਾ ਲੱਗਿਆ ਹੋਇਆ, ਕਿਉਂ ਗੈਂਗਸਟਰ ਹੈਗਾ ਸੀ। ਤੇ ਇੱਕ ਉਹਨੇ ਸਿੱਖ ਪ੍ਰਚਾਰਕ ਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਵੀ ਕੀਤਾ ਸੀ। ਇਹ ਉਹਦੇ ਨਾਮ ਨਾਲ ਕਲੰਕ ਜੁੜੇ ਹੋਏ ਆ। ਤੇ ਜਿਹੜੀ ਮੈਂ ਅੱਜ ਗੱਲ ਕਰਨੀ ਆ, ਉਹ ਗੰਦੇ ਨਾਲੇ ਨੂੰ ਬੰਦ ਕਰਾਉਣ ਵਾਸਤੇ ਗਿਆ। ਚਲੋ, ਕਦਮ ਵਧੀਆ ਹੋ ਸਕਦਾ, ਪਾਣੀ ਦੀ ਗੱਲ ਕਰਦਾ, ਇੱਥੇ ਤੱਕ ਤਾਂ ਮੈਂ ਸਹਿਮਤ ਵੀ ਹੋ ਸਕਦਾ, ਪਰ ਉੱਥੇ ਜਾ ਕੇ ਜਿਹੜੀ ਕਰਤੂਤ ਹੋਈ ਹੈ ਨਾ ਗੰਦੀ, ਉਹ ਬਰਦਾਸ਼ਤ ਕਰਨ ਵਾਲੀ ਨਹੀਂ। ਇਹ ਸਟੇਜ ਤੇ ਚੜ੍ਹਦਾ ਹੈ ਤੇ ਜਿਹੜੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖਾ ਸਿਧਾਣਾ ਤੇ ਜਾਂ ਉਹਦੇ ਪਿੱਛੇ ਤੁਰਨ ਵਾਲੇ ਬਹੁਤੇ ਨਸ਼ੇੜੀ ਹੁੰਦੇ ਨੇ ਤੇ ਜਾਂ ਫੁਕਰੇ ਹੁੰਦੇ ਨੇ, ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ ਹੈ। ਤੇ ਅੱਜ ਤੱਕ ਕੋਈ ਪੰਜਾਬ ਨੂੰ ਬਚਾਉਣ ਵਾਲਾ ਕੰਮ ਤੇ ਕੀਤਾ ਨਹੀਂ, ਕੇਵਲ ਉਗਰਾਹੀਆਂ ਹੀ ਕੀਤੀਆਂ ਨੇ। ਤੇ ਲੱਖੇ ਦੇ ਨਾਮ ਨਾਲ ਵੀ ਜਿਹੜਾ ਤਖੱਲਸ ਲੱਗਿਆ ਹੋਇਆ, ਉਹ ਗੈਂਗਸਟਰ ਦਾ ਲੱਗਿਆ ਹੋਇਆ, ਕਿਉਂ ਗੈਂਗਸਟਰ ਹੈਗਾ ਸੀ। ਤੇ ਇੱਕ ਉਹਨੇ ਸਿੱਖ ਪ੍ਰਚਾਰਕ ਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਵੀ ਕੀਤਾ ਸੀ। ਇਹ ਉਹਦੇ ਨਾਮ ਨਾਲ ਕਲੰਕ ਜੁੜੇ ਹੋਏ ਆ। ਤੇ ਜਿਹੜੀ ਮੈਂ ਅੱਜ ਗੱਲ ਕਰਨੀ ਆ, ਉਹ ਗੰਦੇ ਨਾਲੇ ਨੂੰ ਬੰਦ ਕਰਾਉਣ ਵਾਸਤੇ ਗਿਆ। ਚਲੋ, ਕਦਮ ਵਧੀਆ ਹੋ ਸਕਦਾ, ਪਾਣੀ ਦੀ ਗੱਲ ਕਰਦਾ, ਇੱਥੇ ਤੱਕ ਤਾਂ ਮੈਂ ਸਹਿਮਤ ਵੀ ਹੋ ਸਕਦਾ, ਪਰ ਉੱਥੇ ਜਾ ਕੇ ਜਿਹੜੀ ਕਰਤੂਤ ਹੋਈ ਹੈ ਨਾ ਗੰਦੀ, ਉਹ ਬਰਦਾਸ਼ਤ ਕਰਨ ਵਾਲੀ ਨਹੀਂ। ਇਹ ਸਟੇਜ ਤੇ ਚੜ੍ਹਦਾ ਹੈ ਤੇ ਜਿਹੜੇ